ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਆਪ ਜੀ ਨਾਲ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ ਇੱਕੀਵਾਂ ਜੋ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਕੇ ਆਪ ਹੀ ਜਿਹੜੀ ਵਿਚਾਰ ਆ ਉਹ ਸ਼ਲੋਕ ਦੀ ਕਰਵਾ ਲੈਣ। ਹੁਣ ਆਪਾਂ ਜੋ ਸ਼ਲੋਕ ਹੈ ਉਸ ਦਾ ਪਾਠ ਸਰਵਣ ਕਰੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਅਦਰੰ ਦਰੰ ਧਾਰਣੈ, ਨਿਰਧਨ ਧਨ ਨਾਮ ਨਿਰਹਰੇ, ਅਨਾਥ ਨਾਥ ਗੋਬਿੰਦੈ, ਬਲਹੀਨ ਬਲ ਕੇਸਵੈ, ਸਰਬ ਭੂਤ ਦਿਆਲ ਅਚੁੱਤ, ਦੀਨ ਬਾਂਧਵ ਦਮੋਦਰੈ, ਸਰਬੱਗਿਆ ਪੂਰਨ ਪੁਰਖ ਭਗਵਾਨੈ, ਭਗਤ ਵਛਲ ਕਰੁਣਾਮਯ, ਘਟ ਘਟ ਬਸੰਤ ਬਾਸੁਦੇਵੈ, ਪਾਰ ਬ੍ਰਹਮ ਪਰਮੇਸ਼ੁਰੈ, ਜਚੰਤ ਨਾਨਕ ਕਿਰਪਾਲ ਪ੍ਰਸਾਦੰ, ਨਹਿ ਬਿਸਰੰਤ ਨਹਿ ਬਿਸਰੰਤ ਨਰਾਇਣੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਇਹ ਜੋ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ ਇੱਕੀਵਾਂ ਸ਼ਲੋਕ ਹੈ, ਉਸ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਸਾਨੂੰ ਉਪਦੇਸ਼ ਕਰ ਰਹੇ ਨੇ ਕਿਉਂ ਅਕਾਲ ਪੁਰਖ ਪਰਮਾਤਮਾ ਬੜਾ ਦਿਆਲੂ ਹੈ। ਸਾਨੂੰ ਜਿਨ੍ਹਾਂ ਕੋਲ ਧਨ ਨਹੀਂ ਉਹਨਾਂ ਨੂੰ ਧਨ ਵੀ ਦਿੰਦਾ, ਜਿਨ੍ਹਾਂ ਦਾ ਕੋਈ ਆਸਰਾ ਨਹੀਂ ਉਹਨਾਂ ਨੂੰ ਆਸਰਾ ਵੀ ਦਿੰਦਾ, ਜਿਨ੍ਹਾਂ ਦਾ ਕੋਈ ਮਾਲਕ ਨਹੀਂ ਉਹਨਾਂ ਦਾ ਮਾਲਕ ਵੀ ਆ, ਨਾਥਾਂ ਦਾ ਨਾਥ ਵੀ ਆ, ਜਿਨ੍ਹਾਂ ਕੋਲ ਕੋਈ ਤਾਕਤ ਨਹੀਂ ਤਾਕਤ ਵੀ ਦਿੰਦਾ ਹੈ। ਭਾਵ ਹਰ ਜਗ੍ਹਾ ਉਹ ਵਿਆਪਕ ਹੈ, ਗਰੀਬਾਂ ਦਾ ਉਹ ਮਦਦ ਵੀ ਕਰਦਾ ਹੈ, ਭਗਤ ਵਛਲ ਵੀ ਹੈ। ਤੇ ਉਹ ਪਾਤਸ਼ਾਹ ਅੱਗੇ ਬੇਨਤੀ ਕਰਨੀ ਹੈ, ਅਰਦਾਸ ਕਰਨੀ ਹੈ ਵੀ ਉਹ ਪਰਮਾਤਮਾ ਸਾਨੂੰ ਵਿਸਰ ਨਾ ਜਾਏ। ਕਿਉਂ ਗੁਰਬਾਣੀ 'ਚ ਵੀ ਸਾਨੂੰ ਦੱਸਿਆ ਹੈ, ਜਿਸ ਕੋ ਬਿਸਰੇ ਪ੍ਰਾਨ ਪਤ ਦਾਤਾ ਸੋਈ ਗਨੋ ਅਭਾਗਾ। ਉਹ ਕਹਿੰਦੇ ਬੜਾ ਮੰਦ ਭਾਗਾ ਹੈ, ਉਹਦੇ ਭਾਗ ਚੰਗੇ ਨਹੀਂ ਹਨ, ਜਿਨ੍ਹਾਂ ਨੂੰ ਪ੍ਰਾਣਾਂ ਦਾ ਪਤੀ, ਭਾਵ ਜਿਹੜੇ ਸਾਨੂੰ ਪ੍ਰਾਣ ਦਾਨ ਵਜੋਂ ਦਿੰਦਾ ਹੈ, ਉਹ ਵਿਸਰ ਜਾਵੇ ਤੇ ਉਹ ਉਹਨੂੰ ਭਾਗਹੀਣ ਸਮਝੋ, ਭਾ ਮਾੜੇ ਭਾਗਾਂ ਵਾਲਾ, ਮੰਦ ਭਾਗਾ ਸਮਝੋ। ਪਾਤਸ਼ਾਹ ਇਹ ਵੀ ਕਹਿੰਦੇ ਮਰਨੰ ਬਿਸਰਨ ਗੋਬਿੰਦੇ, ਜਿਹਨੂੰ ਉਹ ਅਕਾਲ ਪੁਰਖ ਪਰਮਾਤਮਾ ਗੋਬਿੰਦੇ ਪਰਮਾਤਮਾ ਵਾਸਤੇ ਵਰਤਿਆ ਗਿਆ, ਬਿਸਰਨ ਜਿਹੜਾ ਵਿਸਰ ਗਿਆ, ਮਰਨੰ ਭਾਵ ਉਹ ਆਤਮਤਾ ਉੱਤੇ ਮਰ ਗਿਆ, ਉਹ 'ਚ ਇਨਸਾਨੀਅਤ ਮਰ ਗਈ, ਉਹ ਬੰਦਾ ਖਤਮ ਹੋ ਗਿਆ, ਉਹਦੇ 'ਚ ਕੋਈ ਚੰਗੀ ਸੋਚ ਨਹੀਂ ਹੋਏਗੀ, ਉਹ ਚੰਗੇ ਗੁਣ ਨਹੀਂ ਹੋਣਗੇ, ਉਹਦੇ ਵਿੱਚ ਮਾੜੇ ਗੁਣ ਹੋਣਗੇ, ਦੁੱਖ ਸਹਾਰੇਗਾ।
ਅੱਗੇ ਪਾਤਸ਼ਾਹ ਗੁਰਬਾਣੀ ਸਾਨੂੰ ਸਮਝਾ ਰਹੇ ਨੇ, ਕੋਟ ਬਿਘਨ ਤਿਸ ਲਾਗਤੇ ਜਿਸ ਨੂੰ ਵਿਸਰੇ ਨਾਉ। ਆਂਦੇ ਉਹਨੂੰ ਇੱਕ ਨਹੀਂ ਕਰੋੜਾਂ ਹੀ ਹਰ ਕੰਮ 'ਚ ਰੁਕਾਵਟ, ਦੁੱਖ, ਤਕਲੀਫਾਂ, ਸੰਕਟ ਆਉਂਦੇ ਨੇ, ਜਿਹੜਾ ਉਸ ਪਰਮਾਤਮਾ ਦੇ ਨਾਮ ਨੂੰ ਭਾਵ ਉਹਦੇ ਉਪਦੇਸ਼ ਨੂੰ, ਉਹਦੇ ਹੁਕਮ ਨੂੰ ਜਿਹੜਾ ਵਿਸਰ ਜਾਂਦਾ, ਭੁੱਲ ਜਾਂਦਾ, ਉਹਦੀ ਕਮਾਈ ਨਹੀਂ ਕਰਦਾ, ਗੁਰਮਤਿ ਭਾਵ ਗੁਰਮਤਿ ਮੁਤਾਬਕ ਜਿਹੜਾ ਜੀਵਨ ਨਹੀਂ ਜੀਂਦਾ, ਉਹਨੂੰ ਬਹੁਤ ਵਿਘਨ ਤੇ ਔਕੜਾਂ ਤੇ ਸੰਕਟ ਜਿਹੜੇ ਉਹ ਸਹਿਣੇ ਪੈਂਦੇ ਆ। ਫਿਰ ਪਾਤਸ਼ਾਹ ਕਹਿੰਦੇ ਉਹਦੀ ਹਾਲਤ ਕਿਸ ਤਰ੍ਹਾਂ ਦੀ ਹੈ? ਨਾਨਕ ਅਨਦਿਨ ਬਿਲਪਤੇ ਜਿਉ ਸੁੰਞੇ ਘਰ ਕਾਉ। ਆਂਦੇ ਜਦੋਂ ਜਿਸ ਘਰ 'ਚ ਕੋਈ ਰਹਿੰਦਾ ਨਾ ਹੋਵੇ ਤੇ ਕਾਂ ਉੱਥੇ ਰੌਲਾ ਪਾਈ ਜਾਵੇ, ਕਾਂ ਕਾਂ ਕਰੀ ਜਾਵੇ, ਤੇ ਉੱਥੇ ਕੋਈ ਖਾਣ ਨੂੰ ਥੋੜਾ ਮਿਲਣਾ। ਇਵੇਂ ਕਹਿੰਦੇ ਉਹ ਫਿਰ ਨਾ ਰੋਂਦੇ ਆ ਤੇ ਬਿਲਕਦੇ ਆ ਤੇ ਤਰਲੇ ਲੈਂਦੇ ਆ, ਪਰ ਉੱਥੇ ਕੋਈ ਸੁਣਵਾਈ ਨਹੀਂ ਹੁੰਦੀ। ਸੁਣਵਾਈ ਕਿਹਦੇ ਘਰ 'ਚ ਹੋਣੀ ਆ? ਪ੍ਰਮਾਤਮਾ ਦੇ ਘਰ 'ਚ। ਜਿਹੜਾ ਉਹਨੂੰ ਯਾਦ ਕਰੂਗਾ ਉਹ ਫਿਰ ਉਹਦੇ ਸਾਰੇ ਦੁੱਖ ਤਕਲੀਫਾਂ ਕੱਟੇ ਜਾਣੇ ਆ। ਇਸੇ ਕਰਕੇ ਪਾਤਸ਼ਾਹ ਨੇ ਕਿਹਾ ਦੁੱਖ ਦਾਰੂ ਸੁਖ ਰੋਗ ਭਇਆ। ਕਿਉਂ ਦੁੱਖ ਹੈ ਜਿਹੜਾ ਉਹ ਸਾਨੂੰ ਯਾਦ ਕਰਾਉਂਦਾ ਪ੍ਰਮਾਤਮਾ ਨੂੰ। ਇਸ ਕਰਕੇ ਪਾਤਸ਼ਾਹ ਕਹਿੰਦੇ ਵੀ ਜਿਹੜਾ ਪ੍ਰਮਾਤਮਾ ਨੂੰ ਵਿਸਰ ਜਾਂਦਾ ਹੈ, ਉਹਨੂੰ ਇੱਕ ਨਹੀਂ ਦੋ ਨਹੀਂ ਕਰੋੜਾਂ ਹੀ ਵਿਘਨ ਤੇ ਤਕਲੀਫਾਂ ਤੇ ਸੰਕਟ ਉਹਨੂੰ ਆਉਂਦੇ ਨੇ। ਸੋ ਪਾਤਸ਼ਾਹ ਸਾਨੂੰ ਉਪਦੇਸ਼ ਕਰ ਰਹੇ ਨੇ ਵੀ ਉਹਨੂੰ ਵਿਸਰਨਾ ਨਹੀਂ ਚਾਹੀਦਾ ਜਿਹੜਾ ਇੰਨਾ ਦਿਆਲੂ ਹੈ। ਪੰਜਵੇਂ ਪਾਤਸ਼ਾਹ ਵੀ ਸਾਨੂੰ ਸੁਖਮਨੀ ਸਾਹਿਬ ਜੀ ਸਮਝਾਉਂਦੇ, ਸੋ ਕਿਉ ਬਿਸਰੇ ਜੇ ਘਾਲ ਨਾ ਭਾਨੇ, ਸੋ ਕਿਉ ਬਿਸਰੇ ਜੇ ਕੀਆ ਜਾਣੇ, ਸੋ ਕਿਉ ਬਿਸਰੇ ਜਿਨ ਸਭ ਕੁਛ ਦੀਆ, ਸੋ ਕਿਉ ਬਿਸਰੇ ਜੇ ਜੀਵਨ ਜੀਆ, ਸੋ ਕਿਉ ਬਿਸਰੇ ਜੇ ਅਗਨ ਮੈਂ ਰਾਖੇ, ਗੁਰ ਪ੍ਰਸਾਦ ਕੋ ਬਿਰਲਾ ਲਾਖੇ, ਸੋ ਕਿਉ ਬਿਸਰੇ ਜੇ ਬਿਖ ਤੇ ਕਾਂਢੇ, ਜਨਮ ਜਨਮ ਕਾ ਟੂਟਾ ਗਾਂਢੇ, ਗੁਰ ਪੂਰੇ ਤਤ ਇਹ ਬੁਝਾਇਆ, ਪ੍ਰਭ ਆਪਣਾ ਨਾਨਕ ਜਨ ਧਿਆਇਆ। ਪਰ ਇਹ ਤੱਤ ਆ, ਇਹ ਹੈ ਵੀ ਪਰਮਾਤਮਾ ਨੂੰ ਉਸ ਨੂੰ ਜਿਹੜਾ ਤਾਂ ਹੀ ਪਾ ਸਕਦੇ ਹਾਂ ਜਦੋਂ ਆਪਣੇ ਪ੍ਰਭੂ ਨੂੰ ਆਪਾਂ ਧਿਆਵਾਂਗੇ, ਸਿਮਰਨ ਕਰਾਂਗੇ। ਸੋ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ, ਅਧਰੰ ਧਰੰ ਧਾਰਨੇ। ਆਂਦੇ ਜਿਨ੍ਹਾਂ ਦਾ ਕੋਈ ਆਸਰਾ ਨਹੀਂ, ਦਰ ਜਿਨ੍ਹਾਂ ਦੇ ਨਿਆਸਰੇ ਨੇ, ਉਹਨਾਂ ਦਾ ਅਕਾਲ ਪੁਰਖ ਪਰਮਾਤਮਾ ਆਸਰਾ ਬਣਦਾ ਹੈ। ਨਿਧੰ ਧਨ, ਜਿਨ੍ਹਾਂ ਕੋਲ ਧਨ ਨਹੀਂ ਉਹਨਾਂ ਨੂੰ ਉਹ ਪਰਮਾਤਮਾ ਧਨ ਦਿੰਦਾ ਹੈ, ਭਾਵ ਧਨਵੰਤ ਬਣਾ ਦਿੰਦਾ। ਨਾਮ ਨਰ ਹਰੇ, ਜਿਹੜਾ ਉਸ ਅਕਾਲ ਨਰ ਹਰੇ ਪਰਮਾਤਮਾ ਵਾਸਤੇ ਹੈ, ਜਿਹੜਾ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਵਿੱਚ ਜੁੜਿਆ ਰਹਿੰਦਾ ਹੈ, ਉਹ ਉਹਨਾਂ ਨੂੰ ਉਹ ਆਸਰਾ ਵੀ ਦਿੰਦਾ ਹੈ ਤੇ ਜਿਨ੍ਹਾਂ ਕੋਲ ਧਨ ਨਹੀਂ ਉਹਨਾਂ ਨੂੰ ਧਨ ਵੀ ਦਿੰਦਾ ਹੈ। ਅਨਾਥ ਨਾਥ ਗੋਬਿੰਦੇ, ਤੇ ਜਿਹੜਾ ਉਹਨੂੰ ਹਰ ਵੇਲੇ ਯਾਦ ਕਰ ਦਿੰਦੇ ਨੇ, ਜਿੱਦਾਂ ਯਤੀਮ ਹੁੰਦਾ ਜਿਹਦਾ ਮਾਂ ਪਿਓ ਕੋਈ ਨਹੀਂ, ਜਿਹਦਾ ਰਖਵਾਲਾ ਕੋਈ ਨਹੀਂ, ਜਿਹਦਾ ਕੋਈ ਆਸਰਾ ਕੋਈ ਨਹੀਂ, ਜਿਹਦਾ ਮਾਲਕ ਕੋਈ ਨਹੀਂ, ਪਾਤਸ਼ਾਹ ਕਹਿੰਦਾ ਉਹਨਾਂ ਦਾ ਫਿਰ ਉਹ ਮਾਲਕ ਹੈ, ਉਹਨਾਂ ਦੀ ਰੱਖਿਆ ਕਰਦਾ ਹੈ। ਬਲਹੀਨ ਬਲ ਕੇਸਵੈ, ਤੇ ਉਹ ਅਕਾਲ ਪੁਰਖ ਪਰਮਾਤਮਾ ਜਿਹਦੇ ਕੋਲ ਕੋਈ ਤਾਕਤ ਨਹੀਂ, ਨਿਤਾਕਤਾ ਹੈ, ਉਹਨੂੰ ਉਹ ਤਾਕਤ ਬਖਸ਼ਦਾ ਹੈ। ਭਾਵ ਜਿਹੜਾ ਉਹਨੂੰ ਹਰ ਵੇਲੇ ਯਾਦ ਕਰਦਾ ਹੈ, ਉਹਦੀ ਹਰ ਤਰ੍ਹਾਂ ਪ੍ਰਭੂ ਜਿਹੜਾ ਖਿਆਲ ਰੱਖਦਾ ਹੈ। ਸਰਬਭੂਤ ਦਿਆਲ ਅਚੁੱਤ, ਉਹ ਸਾਰੇ ਜੀਵਾਂ ਉੱਤੇ ਉਹ ਅਕਾਲ ਪੁਰਖ ਪਰਮਾਤਮਾ ਦਇਆ ਕਰਦਾ, ਇਹ ਨਹੀਂ ਕਿਸੇ ਇੱਕ ਤੇ ਕਰਦਾ। ਉਹ ਸਹਿ ਮੇਰਾ ਮਿਹਰਬਾਨ, ਸਹਿ ਮੇਰਾ ਮਿਹਰਬਾਨ, ਜੀ ਜਗਤ ਕੋ ਦੇ ਦਾਨ, ਤੂੰ ਕਾਹੇ ਡੋਲੇ ਪ੍ਰਾਣੀਆਂ ਤੋਂ ਰਾਖੇਗਾ ਸਿਰਜਣਹਾਰ। ਕਿਉਂ ਕਿਉਂ ਡੋਲਦਾ ਮਨ ਤੇਰਾ, ਕਦੀ ਉੱਧਰ ਜਾਣਾ ਕਦੀ ਉੱਧਰ ਜਾਣਾ, ਇੱਕ ਪ੍ਰਮਾਤਮਾ ਤੇ ਟੇਕ ਰੱਖ। ਤੇ ਉਹ ਦਿਆਲੂ ਆ ਪ੍ਰਮਾਤਮਾ, ਸਾਰਿਆਂ ਤੇ ਦਇਆ ਕਰਦਾ, ਅਚੁੱਤ ਅਬਿਨਾਸੀ ਹੈ, ਦੀਨ ਬਾਂਧਵ ਤੇ ਗਰੀਬਾਂ ਦਾ ਉਹ ਰਿਸ਼ਤੇਦਾਰ ਹੈ, ਭਾਵ ਉਹਨਾਂ ਦੀ ਰੱਖਿਆ ਕਰਨ ਵਾਲਾ ਦਮੋਦਰੇ ਭਾਵ ਪ੍ਰਮਾਤਮਾ, ਉਹ ਸਾਰਿਆਂ ਜੀਆਂ ਦਾ ਦਇਆ ਕਰਦਾ, ਇੱਕ ਤੇ ਨਹੀਂ ਕਰਦਾ, ਉਹ ਅਬਿਨਾਸੀ ਹੈ ਤੇ ਗਰੀਬਾਂ ਦਾ ਉਹ ਰਿਸ਼ਤੇਦਾਰ ਹੈ, ਭਾਵ ਉਹਨਾਂ ਦੀ ਮਦਦ ਕਰਦਾ ਹੈ, ਉਹਨਾਂ ਦੀ ਰੱਖਿਆ ਕਰਦਾ ਹੈ। ਦੀਨ ਬੰਧੂ ਕਿਹਾ, ਸਰਬੱਗਿਆ ਪੂਰਨ ਪੁਰਖ ਭਗਵਾਨੇ, ਉਹ ਅਕਾਲ ਪੁਰਖ ਪਰਮਾਤਮਾ ਸਰਬੱਗਿਆ ਸਾਰਿਆਂ ਦਿਲਾਂ ਦੀ ਜਾਣਨ ਵਾਲਾ ਹੈ, ਉਹ ਪੂਰਨ ਹੈ, ਉਹਦੇ 'ਚ ਘਾਟ ਕੋਈ ਨਹੀਂ, ਹਰ ਗੱਲ ਤੋਂ ਸਰਬ ਕਲਾ ਭਰਪੂਰ ਪੁਰਾ, ਬਿਰਥਾ ਜਾਣਨ ਹਾਰ, ਜਾ ਕੇ ਸਿਮਰਨ ਉਧਰੀਏ ਨਾਨਕ ਤਿਸ ਬਲਿਹਾਰ। ਕਿਉਂ ਉਹਦੇ ਸਿਮਰਨ ਨਾਲ ਸਾਡੇ ਸਾਰੇ ਦੁੱਖ ਉੱਠ ਜਾਂਦੇ ਨੇ, ਉਹਦੇ ਬਲਿਹਾਰ ਜਾਣਾ ਚਾਹੀਦਾ, ਸਦਕੇ ਜਾਣਾ ਚਾਹੀਦਾ। ਕਰੁਣਾ ਮਇਆ ਤਰਸ ਸਰੂਪ ਦਇਆ ਸਰੂਪ ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਉਹ ਭਗਤ ਵਛਲ ਵੀ ਹੈ ਤੇ ਉਹ ਪੁਰਖ ਭਗਵਾਨ ਉਹ ਅਕਾਲ ਪੁਰਖ ਪਰਮਾਤਮਾ ਸਰਵ ਵਿਆਪਕ ਵੀ ਹੈ ਤੇ ਭਗਤਾਂ ਨੂੰ ਬਹੁਤ ਪਿਆਰ ਕਰਦਾ ਹੈ ਕਿ ਮੇਰੀ ਬਾਧੀ ਭਗਤ ਛਡਾਵੇ, ਭਗਤ ਕੀ ਬਾਂਧੀ ਮੋਹਿ ਛੁੱਟੀ ਨਾਹੀ। ਪਰਮਾਤਮਾ ਇੰਨੀ ਵਡਿਆਈ ਦਿੰਦਾ ਵੀ ਜੇ ਭਗਤ ਕਿਸੇ ਗੱਲ ਨੂੰ ਬੰਨ੍ਹ ਦੇਵੇ ਤੇ ਉਹ ਮੈਂ ਨਹੀਂ ਛਡਾ ਸਕਦਾ, ਤੇ ਜੇ ਮੈਂ ਕੋਈ ਗੱਲ ਕਰਾਂ ਤੇ ਭਗਤ ਜਿਹੜਾ ਉਹ ਮਨਵਾ ਸਕਦਾ ਹੈ। ਕਿ ਭਗਤ ਨਾਲ ਇੰਨਾ ਪਿਆਰ ਹੈ, ਇੰਨਾ ਮਾਣ ਤੇ ਸਤਿਕਾਰ ਹੈ। ਭਗਤ ਵਛਲ ਕਰੁਣਾ ਮਾਇਆ, ਉਹ ਤਰਸ ਸਰੂਪ ਦਇਆ ਸਰੂਪ ਪਰਮਾਤਮਾ ਜਿਹੜਾ ਭਗਤਾਂ ਨੂੰ ਪਿਆਰ ਕਰਦਾ ਹੈ। ਘਟ ਘਟ ਬਸੰਤ ਵਾਸੁਦੇਵ ਪਾਰ ਬ੍ਰਹਮ ਪਰਮੇਸ਼ਰੇ, ਉਹ ਅਕਾਲ ਪੁਰਖ ਪਰਮਾਤਮਾ ਜੋ ਪਰਮ ਈਸ਼ਰ ਹੈ, ਸਾਰਿਆਂ ਤੋਂ ਵੱਡਾ ਮਾਲਕ ਹੈ, ਪਾਰ ਬ੍ਰਹਮ ਜਿਹੜਾ ਬੇਅੰਤ ਆ, ਆਰਾ ਪਾਰਾ ਕੋਈ ਨਹੀਂ ਹੈ, ਤੇ ਵਾਸੁਦੇਵ ਪਰਮਾਤਮਾ ਉਹ ਘਟ ਘਟ ਵਿੱਚ ਵਸ ਰਿਹਾ ਹੈ। ਇਸ ਦਾ ਭਾਵ ਹੈ ਵੀ ਹਰ ਇੱਕ ਦੇ ਅੰਦਰ ਹੈ। ਇਹ ਇੱਕ ਪਰਮਾਤਮਾ ਦੀ ਬੜੀ ਅਜੀਬ ਤੇ ਅਚਰਜਤਾ ਵਾਲੀ ਗੱਲ ਹੈ। ਕੋ ਕਰਤਾ ਮਨੁੱਖ ਵੀ ਹੈ, ਕਰਤੇ ਸੰਸਾਰ ਵਿੱਚ ਜਿੰਨੀਆਂ ਵੀ ਮਨੁੱਖ ਨੇ ਮਸ਼ੀਨਾਂ ਬਣਾਈਆਂ, ਸਾਈਕਲ ਬਣਾਇਆ, ਕਾਰ ਬਣਾਇਆ, ਐਰੋਪਲੇਨ ਬਣਾਇਆ, ਉਹਨਾਂ ਨੂੰ ਚਲਾਉਣ ਵਾਲਾ ਕੋਈ ਹੋਰ ਹੈ, ਮਨੁੱਖ ਹੈ ਜਾਂ ਕੋਈ ਹੋਰ ਤਰੀਕਾ ਹੈ, ਪਰ ਉਹ ਆਪਣੇ ਆਪ ਨਹੀਂ ਚੱਲਦੀਆਂ। ਪਰ ਪਰਮਾਤਮਾ ਜੋ ਕਰਤਾ ਹੈ ਉਹਦੇ ਵਿੱਚ ਆਪ ਹੈ। ਘਟ ਘਟ ਮੈਂ ਹਰ ਜੂ ਬਸੇ, ਸੰਤਨ ਕਿਉ ਪੁਕਾਰ, ਕਹੋ ਨਾਨਕ ਤੇ ਭਜ ਮਨਾ ਭਉ ਨਿਧ ਉਤਰੇ ਪਾਰ। ਕਿਉਂ ਇੱਕ ਬੀਜ ਆ, ਉਹ ਜਦੋਂ ਉਹਨੂੰ ਸਿੱਲ ਮਿਲਦੀ ਸਪਰਾਊਟ ਕਰਦਾ, ਆਪੇ ਵੱਧਦਾ, ਆਪੇ ਫੁੱਲਦਾ, ਮੁੜ ਕੇ ਦਰਖਤ ਬਣਦਾ, ਫਿਰ ਫੁੱਲ ਲੱਗਦੇ, ਫਿਰ ਫਲ ਲੱਗਦੇ, ਫਿਰ ਬੀਜ ਲੱਗਦੇ। ਪਰ ਇਹ ਕੌਣ ਕਰਾ ਰਿਹਾ? ਉਹ ਆਪਣੇ ਆਪ ਹੋ ਰਿਹਾ। ਬੰਦਾ ਜੰਮਦਾ, ਮਰਦਾ, ਵੱਡਾ ਹੁੰਦਾ, ਬੁੱਢਾ ਹੁੰਦਾ, ਫਿਰ ਮਰ ਜਾਂਦਾ, ਦੁਨੀਆ ਦੇ ਕੰਮਕਾਰ ਆਪਣੇ ਆਪ ਕਰਦਾ, ਸਰਕਲ ਉਹਦਾ ਬਾਡੀ ਦਾ ਭੁੱਖ ਆਪ ਲੱਗਦੀ ਹੈ। ਪਰ ਜੋ ਕੁਛ ਹੈ ਉਹ ਆਪਣੇ ਆਪ ਹੈ, ਕਿਉਂ ਹਰ ਇੱਕ ਦੇ ਅੰਦਰ ਪਰਮਾਤਮਾ ਵਸ ਰਿਹਾ। ਇੱਥੇ ਵੀ ਸਾਨੂੰ ਦੱਸ ਰਹੇ ਨੇ ਘਟ ਘਟ ਬਸੰਤ ਵਾਸੁਦੇਵ, ਹਰ ਇੱਕ ਦੇ ਅੰਦਰ ਉਹ ਅਕਾਲ ਪੁਰਖ ਪਰਮਾਤਮਾ ਜੋ ਬੇਅੰਤ ਹੈ, ਪਰਮੇਸ਼ਰ ਹੈ, ਉਹ ਸਾਰਿਆਂ ਦੇ ਅੰਦਰ ਵਸ ਰਿਹਾ। ਕਿਉਂ ਜੇ ਇਹ ਗੱਲ ਦੀ ਸਮਝ ਲੱਗ ਲਏ, ਆਪ ਦੀ ਕਿਸੇ ਨਾਲ ਠੱਗੀ ਨਹੀਂ ਮਾਰਦਾ, ਹੇਰਾ ਫੇਰੀ ਨਹੀਂ ਕਰਦਾ, ਕਿਉਂ ਹਰ ਇੱਕ ਦੇ ਅੰਦਰ ਪਰਮਾਤਮਾ ਵਸ ਰਿਹਾ, ਝੂਠ ਕਿਸੇ ਨਾਲ ਨਹੀਂ ਬੋਲਦਾ, ਕਿਸੇ ਨਾਲ ਬਦਤਮੀਜ਼ੀ ਨਹੀਂ ਕਰਦਾ, ਕਿਸੇ ਨਾਲ ਮਿਸਬਿਹੇਵ ਨਹੀਂ ਕਰਦਾ, ਕਿਉਂ ਹਰ ਇੱਕ ਦੇ ਅੰਦਰ ਪਰਮਾਤਮਾ ਬੋਲਦਾ। ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋਈ ਬੋਲੇ ਰੇ, ਏਕਲ ਮਾਟੀ ਕੁੰਜਰ ਚੀਟੀ, ਭਾਂਜਨ ਹੈ ਬਹੁ ਨਾਨਾ ਰੇ, ਸਥਾਵਰ ਜੰਗਮ ਕੀਟ ਪਤੰਗਮ, ਘਟ ਘਟ ਰਾਮ ਸਮਾਨਾ ਰੇ। ਉਹਦੇ ਸਾਰਿਆਂ ਚ ਉੱਚੀਆਂ ਨੀਵੀਆਂ ਸਾਰਿਆਂ ਚ ਹੀ ਹੈ।
ਮਹਾਰਾਜ ਕਹਿੰਦੇ, ਸਗਲ ਬਨਸਪਤ ਮੈਂ ਬਸੰਤਰ, ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਜਿੰਨੀ ਬਨਸਪਤੀ ਉਹਦੇ ਚ ਅੱਗ ਹੈ ਪਰ ਦਿਸਦੀ ਨਹੀਂ, ਜਿੰਨੇ ਦੁੱਧ ਨੇ ਉਹਦੇ ਚ ਮੱਖਣ ਹੈ ਪਰ ਦਿਸਦਾ ਨਹੀਂ। ਇਸੇ ਤਰ੍ਹਾਂ ਹਰ ਜਿੰਨੀ ਵੀ ਰਚਨਾ ਰਚੀ ਹੈ ਉਹਦੇ ਚ ਪਰਮਾਤਮਾ ਹੈ। ਪਰ ਜਦੋਂ ਕਹਿੰਦੇ ਜਿਉ ਕਾਸ਼ਟ ਮੈਂ ਬਸੰਤਰ ਮਤ ਸੰਜਮ ਕੱਢ ਕਢੀਜੇ, ਰਾਮ ਨਾਮ ਹੈ ਜੋਤ ਸਮਾਈ ਤਤ ਗੁਰਮਤਿ ਕੱਢ ਲੀਜੇ। ਜਦੋਂ ਪਰਮਾਤਮਾ ਦੇ ਸ਼ਬਦ ਦੀ ਕਮਾਈ ਕਰਦੇ ਹਾਂ ਤੇ ਸਾਨੂੰ ਸਾਰਿਆਂ ਦੇ ਅੰਦਰ ਉਹ ਪਰਮਾਤਮਾ ਜਿਹੜਾ ਉਹ ਨਜ਼ਰ ਆਉਂਦਾ ਹੈ। ਪਾਤਸ਼ਾਹ ਕਹਿੰਦੇ ਜੇ ਇਹ ਸਮਝ ਆ ਜਾਏ ਤੇ ਸਿਵਾਏ ਪਿਆਰ ਤੋਂ ਇਸ ਦੁਨੀਆ ਤੇ ਰਹਿ ਕੁਛ ਨਾ ਜਾਵੇ, ਕੋ ਹਰ ਇੱਕ ਦੇ ਅੰਦਰ ਪਰਮਾਤਮਾ ਵਸ ਰਿਹਾ। ਜੇ ਕਿਸੇ ਨਾਲ ਧੱਕਾ ਕਰ ਰਹੇ ਹਾਂ, ਜੋਰਾ ਜੋਰਾ ਜਾਰੀ ਕਰ ਰਹੇ ਹਾਂ, ਕਿਸੇ ਦਾ ਹੱਕ ਮਾਰ ਰਹੇ ਹਾਂ, ਠੱਗੀ ਮਾਰ ਰਹੇ ਹਾਂ, ਤੇ ਪਰਮਾਤਮਾ ਨਾਲ ਕਰ ਰਹੇ ਹਾਂ, ਫਿਰ ਸੁੱਖ ਕਿਵੇਂ ਮਿਲੇਗਾ? ਹੁਣ ਪਾਤਸ਼ਾਹ ਕਹਿੰਦੇ ਬੇਨਤੀ ਕਰੀਏ ਉਸ ਅਕਾਲ ਪੁਰਖ ਪਰਮਾਤਮਾ ਜਿਹੜਾ ਦਿਆਲੂ ਹੈ, ਤੇ ਪਾਤਸ਼ਾਹ ਸਾਡੇ ਤੇ ਬਖਸ਼ਿਸ਼ ਕਰ, ਜਚੰਤ ਨਾਨਕ ਕਿਰਪਾਲ ਪ੍ਰਸਾਦੰ। ਹੇ ਦਿਆਲੂ ਪਰਮਾਤਮਾ, ਸਾਡੇ ਤੇ ਕਿਰਪਾ ਕਰ, ਬਖਸ਼ਿਸ਼ ਕਰ, ਤੇ ਮੈਂ ਜਾਚਨਾ ਕਰਦਾ, ਮੰਗਦਾ ਕੀ ਆ? ਨਹਿ ਬਿਸਰੰਤ ਨਹਿ ਬਿਸਰੰਤ ਨਰੈਣੇ, ਹੇ ਅਕਾਲ ਪੁਰਖ ਪਰਮਾਤਮਾ, ਮੈਨੂੰ ਪਰਮਾਤਮਾ ਕਦੀ ਵਿਸਰੇ ਨਾ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਸਾਡੇ ਤੇ ਬਖਸ਼ਿਸ਼ ਕਰਕੇ ਸਾਨੂੰ ਇਹ ਨਾਮ ਦੀ ਦਾਤ ਬਖਸ਼ਣ ਤਾਂ ਕਿ ਉਹ ਪ੍ਰਮਾਤਮਾ ਨੂੰ ਆਪਣੇ ਹਿਰਦੇ 'ਚ ਵਸਾ ਕੇ ਰੱਖੀਏ, ਕਦੀ ਭੁੱਲੇ ਨਾ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਜੋ ਤੇਈਵਾਂ ਸ਼ਲੋਕ ਹੈ, ਸਹਸਕ੍ਰਿਤ ਸ਼ਲੋਕ ਮਹੱਲਾ ਪੰਜਵਾਂ ਦਾ, ਉਸ ਦੀ ਵਿਚਾਰ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਕੇ ਆਪ ਹੀ ਮਿਹਰ ਭਰਿਆ ਹੱਥ ਰੱਖ ਕੇ ਕਰਵਾ ਲੈਣ। ਹੁਣ ਜੋ ਤੇਈਵਾਂ ਸ਼ਲੋਕ ਹੈ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ, ਉਸ ਦਾ ਪਾਠ ਸਰਵਣ ਕਰੋ। ਭਰਨ ਪੋਖਨ ਕਰੰਤ ਜੀਆ, ਬਿਸਰਾਮ ਸਾਧਨ ਦੇਵੰਤ ਦਾਨੰ, ਸਿਰਜੰਤ ਰਤਨ ਜਨਮ ਚਤੁਰ ਚੇਤਨੈ, ਵਰਤੰਤ ਸੁਖ ਆਨੰਦ ਪ੍ਰਸਾਦੈ, ਸਿਮਰੰਤ ਨਾਨਕ ਹਰ ਹਰ ਹਰੇ, ਨਿਤਿ ਰਚਨਾ ਨਿਰਮੋਹ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸ਼ਲੋਕ ਰਾਹੀਂ ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਸਾਨੂੰ ਜੋ ਸ਼ਹੀਦਾਂ ਦੇ ਸਰਤਾਜ ਨੇ, ਸਾਨੂੰ ਉਪਦੇਸ਼ ਕਰ ਰਹੇ ਨੇ, ਸਿੱਖਿਆ ਦੇ ਰਹੇ ਨੇ ਕਿ ਉਹ ਅਕਾਲ ਪੁਰਖ ਪਰਮਾਤਮਾ ਜੋ ਸਾਰਾ ਕੁਝ ਦਾਨ ਵਜੋਂ ਦਿੰਦਾ ਹੈ, ਭਾਵ ਕਿਸੇ ਚੀਜ਼ ਨੂੰ ਮੁੱਲ 'ਚ ਨਹੀਂ ਦਿੰਦਾ, ਦਾਨ ਵਜੋਂ ਦਿੰਦਾ ਹੈ, ਤੇ ਉਹਨੂੰ ਹਰ ਵੇਲੇ ਸਿਮਰਿਆ ਕਰੀਏ ਤਾਂ ਕਿ ਜਿਹੜੀਆਂ ਦਿੱਤੀਆਂ ਦਾਤਾਂ ਨੇ ਉਹਨਾਂ ਤੋਂ ਨਿਰਮੋਹ ਹੋ ਕੇ ਰਹੀਏ। ਕਿਉਂ ਆਪਾਂ ਸਾਡੀ ਫਿਤਰਤ ਹੈ ਕਿ ਉਹਦੀਆਂ ਦਾਤਾਂ ਨੂੰ ਵੇਖ ਕੇ ਅਸੀਂ ਪ੍ਰਮਾਤਮਾ ਨੂੰ ਭੁੱਲ ਜਾਂਦੇ ਹਾਂ। ਜਿਵੇਂ ਗੁਰਬਾਣੀ ਚ ਆਉਂਦਾ ਮਹੱਲਾ ਪੰਜਵਾਂ ਦਾ, ਇਹ ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੇ ਨਹੀਂ ਮਰਨ ਵਿਚਾਰਾ।
ਵੀ ਅਸੀਂ ਉਹ ਦਾਤਾਂ ਦਿੰਦਾ ਪ੍ਰਮਾਤਮਾ ਦਾਨ ਵਜੋਂ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਉਹਦੇ ਤੇ ਭੰਡਾਰ ਭਰੇ ਨੇ ਬਹੁਤ, ਪਰ ਅਸੀਂ ਉਹਦੀਆਂ ਦਾਤਾਂ ਵਿੱਚ ਹੀ ਉਲਝ ਜਾਂਦੇ ਹਾਂ, ਮਸਤ ਹੋ ਜਾਂਦੇ ਹਾਂ ਤੇ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ ਕਿ ਜਿਹਨੇ ਦਿੱਤੀਆਂ ਸੀ ਕਹਿੰਦੇ ਆਪ ਪੈਦਾ ਕੀਤੀਆਂ ਨੇ, ਆਪ ਅਸੀਂ ਕਮਾਈ ਕਰਕੇ ਲਈਆਂ ਨੇ। ਪਰ ਨਹੀਂ, ਉਹਦੀਆਂ ਦਿੱਤੀਆਂ ਹੋਈਆਂ ਦਾਤਾਂ, ਸਰੀਰ ਹੈ, ਜਾਨ ਹੈ, ਸਵਾਸ ਨੇ, ਹੋਰ ਵੀ ਸੰਸਾਰ ਦੀਆਂ ਜਿੰਨੀਆਂ ਵੀ ਚੀਜ਼ਾਂ ਦਿੰਦਾ ਹੈ ਪਰਮਾਤਮਾ, ਦਾਨ ਵਜੋਂ ਦਿੰਦਾ ਹੈ। ਪਾਤਸ਼ਾਹ ਕਹਿੰਦੇ ਉਹਨਾਂ ਨੂੰ ਭੁੱਲਣਾ ਨਹੀਂ, ਉਹ ਹਰ ਵੇਲੇ ਉਹਦਾ ਸਿਮਰਨ ਕਰੀਏ ਤਾਂ ਕਿ ਜਿਹੜੇ ਨਾ ਅਨਿੱਤ ਹੁੰਦਾ ਨਾਸ਼ਵਾਨ ਰਚਨਾ, ਜਿਹੜੀ ਸੰਸਾਰ ਦੀ ਰਚਨਾ ਇਹ ਸਾਰੀ ਨਾਸ਼ਵਾਨ ਆ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ ਕੂੜ ਬੈਸਨਹਾਰ, ਕੂੜ ਕਾਇਆ ਕੂੜ ਕੱਪੜ ਕੂੜ ਰੂਪ ਵਪਾਰ, ਕੂੜ ਮੀਆਂ ਕੂੜ ਬੀਬੀ ਖਪ ਹੋਏ ਖਾਰ, ਕੂੜੇ ਕੂੜਾ ਨੇਹੁ ਲੱਗਾ ਵਿਸਰਿਆ ਕਰਤਾਰ, ਕਿਸ ਨਾਲ ਕੀਚੇ ਦੋਸਤੀ ਸਭ ਜਗ ਚੱਲਣਹਾਰ। ਇਹ ਸਾਰੀਆਂ ਚੀਜ਼ਾਂ ਨਾਸ਼ਵਾਨ ਨੇ। ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਇਹ ਸੰਸਾਰ ਦੀ ਜਿੰਨੀ ਰਚਨਾ ਹੈ ਸਾਰੀ ਨਾਸ਼ਵਾਨ ਹੈ, ਇਹ ਸੱਚ ਕਰਕੇ ਮੰਨ ਲਓ। ਪਾਤਸ਼ਾਹ ਕਹਿ ਰਹੇ ਨੇ ਅਨਿਤ ਰਚਨਾ ਨਿਰਮੋਹ ਤੇ ਇਹ ਜਿਹੜੀ ਨਾਸ਼ਵਾਨ ਰਚਨਾ ਸੰਸਾਰ ਤੇ ਪ੍ਰਮਾਤਮਾ ਨੇ ਰਚੀ ਹੈ, ਇਹ ਤੋਂ ਨਿਰਮੋਹ ਕਿਵੇਂ ਰਹਿ ਸਕਦੇ ਹਾਂ? ਸਿਮਰੰਤ ਨਾਨਕ ਹਰ ਹਰ ਹਰੇ, ਉਸ ਅਕਾਲ ਪੁਰਖ ਪਰਮਾਤਮਾ ਦਾ ਹਰ ਵੇਲੇ ਨਾਮ ਜਪਣ ਨਾਲ। ਕੋ ਪਾਤਸ਼ਾਹ ਕਹਿੰਦੇ ਨੇ ਉਹ ਤੇ ਭਰਨ ਪੋਖਣ ਕਰੰਤ ਜੀਆ, ਉਹ ਸਾਰੇ ਜੀਆਂ ਨੂੰ ਪੈਦਾ ਕਰਕੇ ਉਹਨਾਂ ਦੀ ਪਾਲਣਾ ਪੋਸ਼ਣਾ ਵੀ ਉਹ ਕਰਦਾ ਹੈ। ਵਿਸਰਾਮ ਛਾਦਨ ਦਿਵੰਤ ਦਾਨੇ, ਉਹ ਦਾਨ ਵਜੋਂ ਜਿਹੜਾ ਹੈ ਸਾਨੂੰ ਘਰ ਵੀ ਰਹਿਣ ਲਈ ਦਿੰਦਾ ਹੈ, ਆਰਾਮ ਕਰਨ ਲਈ ਦਿੰਦਾ ਹੈ, ਕੱਪੜੇ ਸਾਨੂੰ ਪਹਿਨਣ ਲਈ ਦਿੰਦਾ ਹੈ, ਇਹ ਸਾਰਾ ਕੁਝ ਸਾਨੂੰ ਦਾਨ ਵਜੋਂ ਦਿੰਦਾ ਹੈ। ਸਿਰਜੰਤ ਰਤਨ ਜਨਮ, ਇਹ ਜਿਹੜਾ ਮਨੁੱਖਾ ਜਨਮ ਸਾਨੂੰ ਦਿੱਤਾ ਹੈ, ਦੁਰਲੱਭ ਹੈ, ਦੁਰਲੱਭ ਦੇਹ ਪਾਏ ਵਡਭਾਗੀ, ਨਾਮ ਨਾ ਜਪੇ ਤੇ ਆਤਮ ਘਾਤੀ। ਅਸੀਂ ਆਤਮ ਘਾਤੀ ਹਾਂ ਜੇ ਉਸ ਪਰਮਾਤਮਾ ਨੇ ਸਾਨੂੰ ਮਨੁੱਖਾ ਦੇਹੀ ਦਿੱਤੀ ਹੈ ਤੇ ਪਰਮਾਤਮਾ ਦਾ ਨਾਮ ਨਹੀਂ ਜਪਦੇ ਤੇ ਸੰਸਾਰ ਤੋਂ ਨਿਰਮੋਹ ਨਹੀਂ ਰਹਿੰਦੇ। ਪਾਤਸ਼ਾਹ ਕਹਿੰਦੇ ਉਹਨੇ ਸਾਨੂੰ ਅਮੋਲਕ ਜਨਮ ਦਿੱਤਾ ਹੈ ਜਿਹੜਾ ਬਹੁਤ ਬੇਮੁੱਲਾ ਹੈ, ਤੇ ਚਤਰ ਚੇਤਨੇ ਤੇ ਸਾਨੂੰ ਸਿਆਣਪ ਦਿੱਤੀ ਹੈ, ਚਤੁਰਾਈ ਦਿੱਤੀ ਹੈ ਤੇ ਚੇਤਨਤਾ ਵੀ ਦਿੱਤੀ ਹੈ। ਵਰਤੰਤ ਸੁਖ ਆਨੰਦ ਪ੍ਰਸਾਦੇ, ਤੇ ਉਹਦੀ ਕਿਰਪਾ ਦੇ ਸਦਕਾ ਸੰਸਾਰ ਵਿੱਚ ਸੁੱਖ ਤੇ ਆਨੰਦ ਵਿੱਚ ਆਪਾਂ ਜੀਵਨ ਆਪਣਾ ਗੁਜ਼ਾਰ ਰਹੇ ਹਾਂ। ਪਰ ਉਸ ਪਰਮਾਤਮਾ ਦੇ ਨਾਮ ਸਿਮਰਨ ਕਰਕੇ ਆਪਾਂ ਇਸ ਸੰਸਾਰ ਦੇ ਮੋਹ ਤੋਂ ਨਿਰਮੋਹ ਹੋ ਕੇ ਰਹਿ ਕੇ, ਭਾਵ ਨਿਰਾਸ਼ ਹੋ ਕੇ ਰਹੀਏ, ਉਦਾਸੀਨ ਹੋ ਕੇ ਰਹੀਏ। ਇਹ ਗੁਰੂ ਮਹਾਰਾਜ ਬਖਸ਼ਿਸ਼ ਕਰਨ, ਸਾਨੂੰ ਵੀ ਨਾਮ ਦੀ ਦਾਤ ਬਖਸ਼ਣ ਤਾਂ ਕਿ ਸੰਸਾਰ ਦੀਆਂ ਦਾਤਾਂ ਦੇ ਆਨੰਦ ਤੇ ਮਾਣਦੇ ਰਹੀਏ, ਸੁੱਖ ਮਾਣਦੇ ਰਹੀਏ, ਪਰ ਇਹਨਾਂ ਤੋਂ ਨਿਰਮੋਹ ਹੋ ਕੇ ਆਪਣਾ ਜੀਵਨ ਸਫਲਾ ਕਰੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।